ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਬੇਸਣ ਵਾਲੀ ਅਰਬੀ, ਜਿਹੜੀ ਕਿ ਬਹੁਤ ਹੀ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀ ਆ। ਬਿਲਕੁਲ ਆਸਾਨ ਤਰੀਕੇ ਨਾਲ ਆਪਾਂ ਬਣਾਉਣੀ, ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਤੇ ਇਹ ਆਪਣੇ ਕੋਲ ਜਿਹੜੀ ਅੱਧਾ ਕਿਲੋ ਅਰਬੀ ਆਪਾਂ ਲਈ ਆ, ਇਹਨੂੰ ਪਹਿਲਾਂ ਆਪਾਂ ਧੋ ਲਿਆ ਚੰਗੀ ਤਰ੍ਹਾਂ, ਧੋ ਕੇ ਛਿੱਲ ਸਮੇਤ ਇਹਨੂੰ ਮੈਂ ਉਬਾਲ ਲਿਆ। ਜਿਸ ਤਰ੍ਹਾਂ ਆਪਾਂ ਆਲੂ ਉਬਾਲਦੇ ਆ ਨਾ, ਇਹਨੂੰ ਆਪਾਂ ਦੋ ਸੀਟੀਆਂ ਲਵਾ ਲਈਆਂ ਅਰਬੀ ਨੂੰ। ਤੇ ਹੁਣ ਇਹਨੂੰ ਆਪਾਂ ਸਾਰੀ ਅਰਬੀ ਨੂੰ ਜਿਹੜਾ ਛਿੱਲ ਕੇ ਸਾਫ਼ ਕਰ ਲੈਣਾ ਆ ਤੇ ਬਾਅਦ 'ਚ ਇਹਦੇ ਆਪਾਂ ਪੀਸ ਕਰ ਲੈਣੇ, ਜਿੱਦਾਂ ਦੇ ਮਰਜ਼ੀ ਕਰ ਲਓ, ਲੰਬੇ ਕਰ ਲਓ, ਗੋਲ ਕਰ ਲਓ, ਜਿੱਦਾਂ ਦੇ ਵਧੀਆ ਲੱਗਦੇ ਉਦਾਂ ਦੇ ਤੁਸੀਂ ਪੀਸ ਕਰ ਲਓ। ਪਹਿਲਾਂ ਸਾਰੀ ਅਰਬੀ ਛਿੱਲ ਲੈਂਦੇ ਆ ਤੇ ਫਿਰ ਆਪਾਂ ਇਹਦੇ ਕਰ ਲੈਂਦੇ ਆ ਜੀ ਪੀਸ। ਤੇ ਇੱਕ ਵਾਰੀ ਇਸ ਤਰ੍ਹਾਂ ਟਰਾਈ ਕਰਕੇ ਦੇਖਿਓ, ਅਰਬੀ ਬਹੁਤ ਤਰ੍ਹਾਂ ਬਣਦੀ ਹੈ, ਪਰ ਇੱਕ ਵਾਰੀ ਇੱਦਾਂ ਟਰਾਈ ਕਰਕੇ ਦੇਖਿਓ, ਬਹੁਤ ਹੀ ਸਵਾਦ ਅਰਬੀ ਬਣ ਕੇ ਤਿਆਰ ਹੁੰਦੀ ਹੈ। ਸਾਰੀ ਅਰਬੀ ਨੂੰ ਆਪਾਂ ਜਿਹੜਾ ਆ ਕੱਟ ਲੈਂਦੇ ਆ ਤੇ ਕੱਟ ਕੇ ਫਿਰ ਇਹਦੇ ਵਿੱਚ ਆਪਾਂ ਮਿਰਚ ਮਸਾਲੇ ਜਿਹੜੇ ਆ ਉਹ ਪਾ ਦਿੰਨੇ। ਦੇਖੋ, ਅਰਬੀ ਆਪਾਂ ਕੱਟ ਲਈ, ਇਸ ਤਰ੍ਹਾਂ ਦੇ ਪੀਸ ਆਪਾਂ ਕਰ ਲਿਆ ਸੀ। ਆ ਥੋੜੀ ਥੋੜੀ ਜਿਹੜੀ ਸਖਤ ਆ, ਥੋੜੀ ਜਿਹੀ ਵਿੱਚ ਵਿੱਚ ਕੋਈ ਕੋਈ ਜ਼ਿਆਦਾ ਨਰਮ ਹੋ ਗਈ ਆ, ਤੇ ਕੋਈ ਚੱਕਰ ਨਹੀਂ, ਇਹਦਾ ਬੇਸਣ ਲੱਗ ਜਾਣਾ ਇਹਨੂੰ। ਇਹ ਹਰੀ ਮਿਰਚ ਕੁੱਟ ਕੇ ਮੈਂ ਪਾਈ, ਅਗਰ ਲਾਲ ਮਿਰਚ ਪਸੰਦ ਕਰਦੇ ਤਾਂ ਲਾਲ ਪਾ ਦਿਓ, ਤੇ ਆਪਾਂ ਹਰੀ ਮਿਰਚ ਪਸੰਦ ਕਰਦੇ, ਆਪਾਂ ਹਰੀ ਪਾਈ ਆ। ਹਲਦੀ ਪਾ ਦਿੰਨੇ ਆ, ਥੋੜੀ ਜਿਹੀ ਘੱਟ ਪਾਉਣੀ, ਬਾਅਦ ਚ ਜਦੋਂ ਆਪਾਂ ਤੜਕਾ ਬਣਾਉਣਾ ਉਹ 'ਚ ਵੀ ਥੋੜੀ ਜਿਹੀ ਪਾਉਣੀ ਆ। ਠੀਕ ਆ ਜੀ, ਮਿਰਚ ਵੀ ਥੋੜੀ ਜਿਹੀ ਘੱਟ ਪਾਣੀ, ਜਿਹੜਾ ਵੀ ਮਸਾਲਾ ਪਾਣਾ ਥੋੜਾ ਜਿਹਾ ਘੱਟ ਪਾਣਾ ਆ, ਉਧਰ ਆਪਾਂ ਤੜਕੇ 'ਚ ਪਾਣਾ। ਹੁਣ ਪਾਤਾ ਮੈਂ ਨਮਕ, ਤੇ ਹੁਣ ਇਹਨੂੰ ਆਪਾਂ ਮਿਕਸ ਕਰ ਲੈਂਦੇ, ਮਿਰਚ, ਨਮਕ ਤੇ ਹਲਦੀ, ਇਹੀ ਤਿੰਨੇ ਚੀਜ਼ਾਂ ਮੈਂ ਪਾਈਆਂ। ਤੇ ਇਹਨਾਂ ਨੂੰ ਆਪਾਂ ਪਹਿਲਾਂ ਮਿਕਸ ਕਰ ਲੈਂਦੇ ਆ ਤੇ ਫਿਰ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਬੇਸਣ। ਤੇ ਬੇਸਣ ਤੁਸੀਂ ਅਰਬੀ ਦੇ ਹਿਸਾਬ ਦੇ ਨਾਲ ਪਾਣਾ, ਜਿੱਦਾਂ ਮੇਰੇ ਕੋਲ ਅੱਧਾ ਕਿਲੋ ਅਰਬੀ ਸੀ ਤੇ ਮੈਂ ਇਹ 'ਚ 2-3 ਚਮਚੇ ਬੇਸਣ ਦੇ ਪਾ ਦੇਣੇ। ਜਦੋਂ ਇਹਦੇ ਤੇ ਹਲਕੀ ਜਿਹੀ ਕੋਟਿੰਗ ਆ ਗਈ ਨਾ, ਬਸ ਉਨਾ ਕੁ ਬੇਸਣ ਆਪਾਂ ਇਹ 'ਤੇ ਪਾਣਾ ਹੈ। ਠੀਕ ਆ ਜੀ, ਇਹਦਾ ਕੋਈ ਇਹ ਨਹੀਂਗਾ 2 ਚਮਚੇ ਪਾਏ, 4 ਚਮਚੇ ਪਾਏ, ਕਿੰਨਾ ਪਾਇਆ। ਤੇ ਜਦੋਂ ਵਧੀਆ ਲੱਗਿਆ ਆਪਾਂ ਨੂੰ ਵੀ ਹਾਂ ਕੋਟਿੰਗ ਹੋ ਗਈ ਹੈ, ਤੇ ਉਨਾ ਕੁ ਬਸ ਪਾਣਾ ਹੈ। ਤੇ ਆਪਾਂ 2 ਹੀ ਚਮਚੇ ਪਾਏ ਆ, 2 ਦੇ ਨਾਲ ਹੀ ਵਧੀਆ ਜਿਹੜੀ ਇਹ 'ਤੇ ਕੋਟਿੰਗ ਆ ਗਈ ਆ। ਠੀਕ ਆ ਜੀ, ਇਹਨੂੰ ਮਿਕਸ ਕਰਕੇ ਢੱਕ ਦੇਣਾ ਆਪਾਂ, ਢੱਕ ਕੇ ਇਹਨੂੰ ਰੱਖ ਦੇਣਾ ਆ, 10 ਕੁ ਮਿੰਟ ਰੱਖ ਦਿੰਨੇ ਆ ਤਾਂ ਕਿ ਜਿਹੜਾ ਨਮਕ ਵਗੈਰਾ ਪਾਇਆ ਚੰਗੀ ਤਰ੍ਹਾਂ ਇਹ 'ਚ ਰਲ ਜਾਵੇ। ਤੇ ਦੇਖੋ, ਆਪਾਂ 10 ਕੁ ਮਿੰਟ ਢੱਕ ਦਿੱਤੀ ਸੀ ਅਰਬੀ, ਤੇਲ ਆਪਾਂ ਗਰਮ ਰੱਖਿਆ ਆ। ਤੇ ਹੁਣ ਆਪਾਂ ਇਹਨੂੰ ਦੋ ਵਾਰੀ ਪਾ ਕੇ ਫਰਾਈ ਕਰਾਂਗੇ, ਕਿਉਂਕਿ ਇੱਕ ਵਾਰੀ ਪਾਈ ਮੈਂ ਤੇਲ ਥੋੜਾ ਪਾਇਆ, ਅੱਧੀ ਅੱਧੀ ਪਾ ਕੇ ਦੋ ਵਾਰੀ ਫਰਾਈ ਕਰ ਲੈਣੀ ਆਪਾਂ। ਤੇ ਵੀਡੀਓ ਆਪਾਂ ਜੇ ਫਾਸਟ ਵਿੱਚ ਵਿੱਚ ਮੈਂ ਕਰ ਦਿੰਨੀ ਆ, ਕਿਉਂਕਿ ਲੰਬੀ ਬਹੁਤ ਵੀਡੀਓ ਹੋ ਜਾਂਦੀ, ਇਸ ਕਰਕੇ ਮੈਂ ਵਿੱਚ ਵਿੱਚ ਥੋੜੀ ਜਿਹੀ ਫਾਸਟ ਕਰ ਦਿੰਨੀ ਆ। ਠੀਕ ਆ, ਤਾਂ ਪਤਾ ਹੀ ਆਪਾਂ ਅਰਬੀ ਪਾਉਨੇ ਆ ਤੇ ਇਹਨੂੰ ਆਪਾਂ ਫਰਾਈ ਕਰਨਾ, ਬਸ ਮੀਡੀਅਮ ਸੇਕ ਦੇ ਉੱਤੇ ਫਰਾਈ ਕਰ ਲਵਾਂਗੇ, ਜਿਹੜੇ ਵਧੀਆ ਐਨ ਬੇਸਣ ਵੀ ਪੱਕ ਜਾਵੇ, ਹੈਨਾ। ਤੇ ਫਰਾਈ ਕਰਕੇ ਤੇ ਪਹਿਲਾਂ ਇਹਨੂੰ ਕੱਢ ਲੈਂਦੇ, ਬਾਕੀ ਰਹਿੰਦੀ ਹੈ ਜਿਹੜੀ ਉਹਨੂੰ ਵੀ ਇਦਾਂ ਹੀ ਆਪਾਂ ਫਰਾਈ ਕਰ ਲੈਣਾ। ਤੇ ਵੀਡੀਓ ਤੁਹਾਨੂੰ ਪਤਾ ਹੀ ਆ ਕਿ ਸਾਡੀ ਆਸਾਨ ਤਰੀਕੇ ਨਾਲ ਬਣੀ ਹੁੰਦੀ ਤੇ ਛੋਟੀ ਰੱਖ ਕੇ ਬਣਾਉਂਦੇ ਹੁੰਦੇ ਆ। ਚੰਗੀ ਲੱਗਦੀ ਹੁੰਦੀ ਤਾਂ ਇਹਨੂੰ ਸਪੋਰਟ ਕਰ ਦਿਆ ਕਰੋ ਜੀ, ਲਾਈਕ ਕਰ ਲਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਮੈਨੂੰ ਦੱਸਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ। ਦੇਖੋ, ਅਰਬੀ ਆਪਣੀ ਗੋਲਡਨ ਹੋ ਗਈ ਐਨ ਵਧੀਆ, ਤੇ ਇਹਨੂੰ ਆਪਾਂ ਕੱਢ ਲੈਂਦੇ ਆ, ਬਾਕੀ ਰਹਿੰਦੀ ਹੈ ਜਿਹੜੀ ਉਹਨੂੰ ਵੀ ਆਪਾਂ ਉਸੇ ਤਰ੍ਹਾਂ ਤਿਆਰ ਕਰ ਲੈਣਾ।
ਸਾਰੀ ਅਰਬੀ ਨੂੰ ਪਹਿਲਾਂ ਆਪਾਂ ਫਰਾਈ ਕਰਕੇ ਕੱਢ ਲੈਣੀ, ਬਹੁਤ ਛੇਤੀ ਬਣ ਜਾਂਦੀ ਹੈ। ਜਦੋਂ ਉਬਾਲੀ ਹੁੰਦੀ ਨਾ, ਉਬਾਲ ਲਈ ਆ ਤੇ ਫਰਾਈ ਕਰ ਲਈ ਆ, ਤੇ ਅਰਬੀ ਤਾਂ ਆਪਣੀ ਵੈਸੇ ਹੀ ਪੱਕ ਗਈ ਹੈ ਨਾ, ਤੇ ਇਸ ਕਰਕੇ ਛੇਤੀ ਬਣ ਜਾਂਦੀ ਆ। ਦੇਖੋ, ਸਾਰੀ ਅਰਬੀ ਮੈਂ ਉਬਾਲ ਕੇ ਕੱਢ ਲਈ ਆ ਤੇ ਹੁਣ ਆਪਾਂ ਵਿੱਚੋਂ ਤੇਲ ਕੱਢ ਲਿਆ, ਥੋੜਾ ਜਿਹਾ ਰੱਖ ਲਿਆ ਆ ਤੇ ਉਹਦੇ ਵਿੱਚ ਪਾ ਦਿੱਤਾ ਮੈਂ ਜੀਰਾ। ਤੇ ਜੀਰੇ ਨੂੰ ਜਰਾ ਕੁ ਸੇਕ ਲਵਾ ਲੈਂਦੇ ਆ ਤੇ ਫਿਰ ਆਪਾਂ ਇਹਦੇ ਵਿੱਚ ਪਾ ਦਿੰਦੇ ਪਿਆਜ਼। ਨਾਰਮਲ ਤੜਕਾ ਲਾਣਾ ਆ, ਜਿੱਦਾਂ ਆਪਾਂ ਸਬਜ਼ੀ ਨੂੰ ਤੜਕਾ ਲਾਣੇ, ਬਸ ਨਾਰਮਲ, ਕੋਈ ਜ਼ਿਆਦਾ ਚੀਜ਼ਾਂ ਨਹੀਂ ਪਾਉਣੀਆਂ ਆਪਾਂ ਇਹ 'ਚ। ਪਰ ਇੱਕ ਵਾਰੀ ਟਰਾਈ ਕਰਕੇ ਦੇਖਿਓ, ਬਹੁਤ ਸਵਾਦ ਅਰਬੀ ਇੱਦਾਂ ਬਣ ਕੇ ਤਿਆਰ ਹੁੰਦੀ ਆ। ਦੋ ਤਿੰਨ ਪਿਆਜ਼ ਆਪਾਂ ਕੱਟ ਕੇ ਪਾਤੇ ਆ ਤੇ ਜੇ ਤਾਂ ਆਪਾਂ ਗ੍ਰੇਵੀ ਬਣਾਉਣੀ, ਫਿਰ ਇਹਨਾਂ ਨੂੰ ਤੁਸੀਂ ਪੀਸ ਕੇ ਪਾ ਦਿਓ, ਚੌਪ ਕਰਕੇ ਪਾ ਦਿਓ, ਤੇ ਜੇ ਤੁਸੀਂ ਸੁੱਕੀ ਸਬਜ਼ੀ ਰੱਖਣੀ ਆ, ਫਿਰ ਇਹਨੂੰ ਇਸ ਤਰ੍ਹਾਂ ਕੱਟ ਕੇ ਪਾਓ, ਤੇ ਆਪਾਂ ਸੁੱਕੀ ਰੱਖਣੀ ਆ ਸਬਜ਼ੀ। ਪਿਆਜ਼ਾਂ ਨੂੰ ਭੁੰਨ ਲੈਂਦੇ ਆ। ਦੇਖੋ, ਹਲਕੇ ਜਿਹੇ ਭੁੱਜ ਗਏ ਆ ਇਹ, ਤੇ ਹੁਣ ਇਹਦੇ ਵਿੱਚ ਆਪਾਂ ਟਮਾਟਰ, ਹਰੀ ਮਿਰਚ ਪੀਸ ਲਈ ਆ ਮੈਂ ਇਕੱਠੀ ਇੱਕ ਜਗ੍ਹਾ, ਤੇ ਉਹ ਪਾ ਦਿੰਨੇ ਆ। ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ, ਪਹਿਲਾਂ ਇਹਨੂੰ ਪਾ ਕੇ ਮਿਕਸ ਕਰਦੇ, ਫਿਰ ਇਹਦੇ ਵਿੱਚ ਆਪਾਂ ਪਾ ਦੇਣਾ ਅਦਰਕ ਤੇ ਲਸਣ ਦਾ ਪੇਸਟ ਜਿਹੜਾ। ਤੇ ਜੋ ਵੀ ਲੂਣ, ਮਿਰਚ, ਮਸਾਲਾ, ਟਮਾਟਰ ਜੋ ਵੀ ਆਪਾਂ ਪਾਉਣਾ ਨਾ, ਆਪਣੀ ਸਬਜ਼ੀ ਦੇ ਹਿਸਾਬ ਦੇ ਨਾਲ ਆਪਾਂ ਪਾਉਣਾ ਆ। ਜੇ ਜ਼ਿਆਦਾ ਸਬਜ਼ੀ ਹੈ ਤਾਂ ਜ਼ਿਆਦਾ ਪਾ ਲਓ, ਥੋੜੀ ਤਾਂ ਥੋੜੀ ਪਾ ਲਓ। ਅਦਰਕ ਲਸਣ ਜਿਹੜਾ ਆ, ਉਹਦਾ ਪੇਸਟ ਮੈਂ ਉਹ ਪਾਤਾ ਅੱਧਾ ਕੁ ਚਮਚਾ, ਠੀਕ ਆ ਜੀ। ਇਹਨੂੰ ਵੀ ਮਿਕਸ ਕਰ ਦਿੰਨੇ ਆ। ਬਹੁਤ ਅਰਬੀ ਬਣਦੀ ਆ, ਪਰ ਇੱਕ ਵਾਰੀ ਇੱਦਾਂ ਤੁਸੀਂ ਬਣਾ ਕੇ ਦੇਖਿਓ ਕਿੰਨੀ ਟੇਸਟੀ ਬਣਦੀ ਆ। ਥੋੜੇ ਜਿਹੇ ਆਪਾਂ ਮੇਥੇ ਆਪਾਂ ਸੁਕਾ ਕੇ ਰੱਖੇ ਹੋ, ਘਰ ਦੇ ਮੇਥੇ ਸੁਕਾ ਕੇ ਰੱਖੇ ਹੋ ਆ, ਤੇ ਉਹ ਪਾ ਲਿਆ। ਥੋੜਾ ਥੋੜਾ ਨਮਕ ਪਾਤਾ, ਥੋੜੀ ਜਿਹੀ ਹਲਦੀ ਪਾਤੀ ਆ, ਠੀਕ ਆ। ਆਪਾਂ ਪਹਿਲਾਂ ਅਰਬੀ ਦੇ ਵਿੱਚ ਵੀ ਪਾ ਲਈ ਸੀ, ਇਸੇ ਕਰਕੇ ਆਪਾਂ ਪਹਿਲਾਂ ਕਿਹਾ ਸੀ ਨਾ ਵੀ ਥੋੜੀ ਜਿਹੀ ਘੱਟ ਪਾਇਓ। ਤੇ ਥੋੜੀ ਥੋੜੀ ਆਪਾਂ ਮਿਰਚ ਆਪਾਂ ਜਿਹੜੀ ਦੋ ਪੀਸਣੀਆਂ ਸੀ, ਆਪਾਂ ਟਮਾਟਰਾਂ ਦੇ ਵਿੱਚ ਹੀ ਪੀਸ ਲਈਆਂ। ਤੇ ਇਹਨੂੰ ਹੁਣ ਆਪਾਂ ਮਿਕਸ ਕਰ ਦਿੱਤਾ ਤੇ ਹੁਣ ਆਪਾਂ ਇਹ 'ਚ ਪਾ ਦਿੰਨੇ ਦਹੀਂ। ਤੇ ਦਹੀਂ ਦੇ ਮੈਂ 2-3 ਚਮਚੇ ਲਏ ਆ। ਇਹਨੂੰ ਥੋੜਾ ਜਿਹਾ ਇੱਦਾਂ ਮਿਕਸ ਕਰਕੇ ਤੇ ਇਹਨੂੰ ਪਾ ਦਿੰਨੇ ਆ। ਪਾ ਕੇ ਤੇ ਫਿਰ ਆਪਾਂ ਤੜਕੇ ਨੂੰ ਮਿਕਸ ਕਰਦੇ ਆ ਸਵਾਰ ਕੇ ਤੇ ਕਰਕੇ, ਤੇ ਫਿਰ ਆਪਾਂ ਇਹਦੇ ਵਿੱਚ ਥੋੜਾ ਜਿਹਾ 2-3 ਚਮਚੇ 'ਚ ਪਾ ਦੇਵਾਂਗੇ ਪਾਣੀ ਦੇ, ਕਿਉਂਕਿ ਪੱਕਣਾ ਵੀ ਆ ਹਾਲੇ, ਦਹੀਂ ਨੇ ਵੀ ਪੱਕਣਾ, ਮਸਾਲੇ ਨੇ ਵੀ ਪੱਕਣਾ ਆ, ਤੇ ਇਸ ਕਰਕੇ ਜ਼ਿਆਦਾ ਨਹੀਂ ਪਾਉਣਾ ਹੈਗਾ। ਜਿਹਦੇ 'ਚ ਮੈਂ ਟਮਾਟਰ ਪੀਸੇ ਸੀ ਨਾ, ਉਹਦੇ ਵਿੱਚ ਆਪਾਂ ਪਾ ਕੇ 2-3 ਚਮਚੇ ਜਿਹੜੇ ਪਾਣੀ ਦੇ ਉਹ ਇਹਦੇ ਵਿੱਚ ਪਾ ਦੇਣੇ। ਦੇਖੋ, 2 ਚਮਚੇ ਮੈਂ ਪਾਏ ਆ, ਬਹੁਤਾ ਜ਼ਿਆਦਾ ਨਹੀਂ ਪਾਣੀ ਪਾਇਆ ਕਿਉਂਕਿ ਆਪਾਂ ਸੁੱਕੀ ਰੱਖਣੀ ਆ ਸਬਜ਼ੀ। ਤੇ ਹੁਣ ਇਹਨੂੰ ਇਦਾਂ ਚੰਗੀ ਤਰ੍ਹਾਂ ਰਲਾ ਕੇ ਢੱਕ ਦਿੰਨੇ ਆ ਤੇ ਜਦੋਂ ਤੱਕ ਇਹਦਾ ਤੇਲ ਜਿਹੜਾ ਅਲੱਗ ਨਹੀਂ ਹੁੰਦਾ। ਇਹ ਦੇਖ ਸਕਦੇ ਤੁਸੀਂ, ਤੜਕਾ ਆਪਣਾ ਜਿਹੜਾ ਤਿਆਰ ਹੋ ਗਿਆ ਆ। ਹੁਣ ਆਪਾਂ ਜਿਹੜੀ ਅਰਬੀ ਫਰਾਈ ਕਰਕੇ ਰੱਖੀ ਹੋ ਨਾ, ਉਹ ਸਾਰੀ ਇਹ 'ਚ ਪਾ ਦੇਣੀ ਆ। ਪਾ ਕੇ ਤੇ ਇਹਨੂੰ ਆਪਾਂ ਹਲਕੇ ਜਿਹੇ ਹੱਥਾਂ ਦੇ ਨਾਲ ਮਿਕਸ ਕਰ ਦੇਣਾ, ਕਿਉਂਕਿ ਅਰਬੀ ਆਪਣੀ ਪੱਕੀ ਹੋ ਆ ਤੇ ਉਬਾਲ ਵੀ ਲਈਏ ਤਾਂ ਆਪਾਂ ਫਰਾਈ ਵੀ ਕਰ ਲਈ, ਐਨ ਪੱਕੀ ਹੋ ਆਪਣੀ ਅਰਬੀ। ਤੇ ਐਦਾਂ ਮਿਕਸ ਕਰਕੇ ਇਹਨੂੰ ਤੇ ਫਿਰ ਇਹਨੂੰ ਆਪਾਂ ਢੱਕ ਦੇਣਾ। ਸੇਕ ਨੂੰ ਘੱਟ ਰੱਖਣਾ ਬਿਲਕੁਲ, ਕਿਉਂਕਿ ਅਰਬੀ ਬੇਸਣ ਲੱਗਿਆ ਆ, ਸੁੱਕੀ ਆ, ਇਸ ਕਰਕੇ ਸੇਕ ਬਿਲਕੁਲ ਘੱਟ ਰੱਖਣਾ। ਬਸ ਇਹਨੂੰ ਥੋੜ੍ਹਾ ਜਿਹਾ ਆਹੀ ਆ ਜਿਹੜਾ ਮਸਾਲਾ ਇਹ 'ਚ ਤੜਕਾ ਜਿਹੜਾ ਰਲ ਜਵੇ, ਮਸਾਲਾ ਰਲ ਜਵੇ, ਇੰਨਾ ਕਿ ਇਹਨੂੰ ਕਰਨਾ, ਥੋੜੀ ਸੌਫਟ ਹੋ ਜਾਊਗੀ। ਤੇ ਕਿਉਂਕਿ ਬੇਸਣ ਲਾ ਕੇ ਥੋੜੀ ਜਿਹੀ ਸੁੱਕੀ ਸੁੱਕੀ ਹੋ ਗਈ ਹੈ ਨਾ, ਤੇ ਇਸ ਤਰ੍ਹਾਂ ਆਪਾਂ ਢੱਕ ਕੇ ਪਕਾਵਾਂਗੇ ਤਾਂ ਥੋੜੀ ਇਹਨੇ ਨਰਮ ਜਿਹੇ ਹੋ ਜਾਣਾ।
ਠੀਕ ਆ ਜੀ, ਬੜੀ ਵਧੀਆ ਅਰਬੀ ਦੀ ਸਬਜ਼ੀ ਇੱਦਾਂ ਬਣ ਕੇ ਤਿਆਰ ਹੋਊਗੀ। ਢੱਕ ਦਿੰਨੇ ਇਹਨੂੰ ਘੱਟ ਸੇਕ ਤੇ। ਦੇਖ ਸਕਦੇ ਤੁਸੀਂ ਅਰਬੀ ਆਪਣੀ ਥੋੜੀ ਜਿਹੀ ਨਰਮ ਵੀ ਹੋ ਗਈ ਆ, ਕਿਉਂਕਿ ਪਹਿਲੇ ਬਿਲਕੁਲ ਸੁੱਕੀ ਸੁੱਕੀ ਸੀ ਨਾ, ਆਪਾਂ ਢੱਕ ਕੇ ਪਕਾਈ ਆ ਤੇ ਉਹ ਨਰਮ ਹੋ ਗਈ। ਥੋੜਾ ਜਿਹਾ ਆਪਾਂ ਇੱਦਾਂ ਹੱਥ ਨਾਲ ਮਸਾਲਾ ਜਿਹੜਾ ਗਰਮ ਮਸਾਲਾ ਘਰੇ ਤਿਆਰ ਕੀਤਾ ਆ ਉਹ ਪਾਤਾ ਆ, ਤੇ ਪਾ ਕੇ ਫਿਰ ਇਹਨੂੰ ਹਲਕਾ ਜਿਹਾ ਮਿਕਸ ਕਰ ਦਿੰਨੇ ਆ। ਬਹੁਤ ਸੋਹਣੀ ਆਪਣੀ ਅਰਬੀ ਬਣ ਕੇ ਤਿਆਰ ਹੋ ਗਈ ਜੀ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਸਪੋਰਟ ਕਰਿਓ ਮੇਰੇ ਚੈਨਲ ਨੂੰ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਹੁਣ ਪਾਣੇ ਆ ਪਲੇਟ ਦੇ ਵਿੱਚ। ਦੇਖੋ ਕਿੰਨੀ ਸੋਹਣੀ ਐਨ ਵਧੀਆ ਅਰਬੀ ਬਣ ਕੇ ਆਪਣੀ ਤਿਆਰ ਹੋ ਗਈ। ਦੇਖਣ ਨੂੰ ਦੇਖ ਸਕਦੇ ਤੁਸੀਂ ਕਿੰਨੀ ਸੋਹਣੀ ਲੱਗਦੀ ਹੈ, ਇੰਨੀ ਟੇਸਟੀ ਇਹ ਖਾਣ ਨੂੰ। ਜਿੰਨੀ ਦੇਖਣ ਨੂੰ ਵਧੀਆ ਲੱਗਦੀ ਨਾ, ਇੰਨੀ ਖਾਣ ਨੂੰ ਵਧੀਆ ਲੱਗਦੀ ਹੈ। ਇੱਕ ਵਾਰੀ ਬਣਾਇਓ ਤੇ ਬਣਾ ਕੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਤੁਹਾਡੇ ਕਮੈਂਟ ਜਿਹੜੇ ਸਾਡਾ ਹੌਸਲਾ ਵਧਾ ਦਿੰਦੇ ਆ। ਲਓ ਜੀ, ਅਰਬੀ ਤਿਆਰ ਆ। ਸਤਿ ਸ਼੍ਰੀ ਅਕਾਲ।